ਵੀਡੀਓ ਹੈਗੀ ਆ ਤੁਹਾਡੇ ਲਈ ਪਲੇਟਾਂ ਤੇ ਪਲੇਟਾਂ ਦੇ ਮਾਰਕ ਆਪਾਂ ਨੇ ਕਿਸ ਤਰ੍ਹਾਂ ਕਰਨੇ ਨੇ, ਠੀਕ ਹੈ ਜੀ। ਇਹ 20 ਇੰਚ ਛਾਤੀ ਦਾ ਨਾਪ ਆ, ਉਹਦੇ ਅਕੋਰਡਿੰਗ ਆਪਾਂ ਤੁਹਾਨੂੰ ਪਲੇਟਾਂ ਦੇ ਮਾਰਕ ਲਗਾਉਣੇ ਦੱਸਾਂਗੇ। ਉੱਪਰੋਂ 12.5 ਇੰਚ ਤੇ ਆਪਾਂ ਨੇ ਇੱਥੇ ਨੀਚੇ ਨੂੰ ਮਾਰਕ ਕਰ ਲੈਣਾ, ਠੀਕ ਹੈ ਜੀ। 3.5 ਇੰਚ ਦਾ ਮਾਰਕ ਆਪਾਂ ਨੇ ਇੱਧਰਲੀ ਸਾਈਡ ਨੂੰ ਕਰ ਲੈਣਾ। 6.5 ਇੰਚ ਦਾ ਮਾਰਕ ਆਪਾਂ ਨੇ ਇਸ ਤਰ੍ਹਾਂ ਕਰ ਲੈਣਾ ਲੰਬੀ ਪਲੇਟ ਦਾ। 3.5 ਇੰਚ ਤੇ ਆਪਾਂ ਫੇਰ ਮਾਰਕ ਕਰਾਂਗੇ, ਇਸ ਤਰ੍ਹਾਂ ਮਾਰਕ ਨੂੰ ਮਾਰਕ ਦੇ ਨਾਲ ਮਿਲਾ ਦਾਂਗੇ, ਠੀਕ ਹੈ ਜੀ। ਇਸ ਤਰ੍ਹਾਂ ਆਪਾਂ ਨੇ ਮਾਰਕ ਕਰ ਲੈਣੇ ਨੇ। ਜਿਹੜਾ ਆਪਾਂ ਨੇ ਨਾ ਬਾਕਸ ਬਣਾਇਆ ਹੁੰਦਾ, ਜਦੋਂ ਆਪਾਂ ਕਾਟ ਪਾਉਣੀ ਹੁੰਦੀ ਆ ਮੋਢਿਆਂ ਦੀ, ਤਾਂ ਉਹ ਬਾਕਸ ਆਪਾਂ ਨੇ ਇਸ ਤਰ੍ਹਾਂ ਦੁਬਾਰਾ ਡਰਾ ਕਰ ਲੈਣਾਗਾ ਜਦੋਂ ਆਪਾਂ ਨੇ ਲਾਈਨਿੰਗ ਅਟੈਚ ਕਰ ਦਿੱਤੀ ਹੈ ਉਸ ਤੋਂ ਬਾਅਦ, ਠੀਕ ਹੈ ਜੀ। ਫਿਰ ਉਸ ਤੋਂ ਬਾਅਦ ਆਪਾਂ ਨੇ 2.5 ਇੰਚ ਦਾ ਮਾਰਕ ਇੱਥੇ ਕਰਨਾ, 2.5 ਇੰਚ ਤੇ ਆਪਾਂ ਨੇ ਇੱਥੇ ਮਾਰਕ ਕਰ ਲੈਣਾ, ਠੀਕ ਹੈ ਜੀ। ਇਸ ਤਰ੍ਹਾਂ ਆਪਾਂ ਨੇ ਪਲੇਟ ਪਾ ਦੇਣੀ ਆ ਤੇ 2.5 ਇੰਚ ਦਾ ਮਾਰਕ ਹੀ ਆਪਾਂ ਇੱਧਰਲੀ ਸਾਈਡ ਨੂੰ ਕਰਾਂਗੇ, 2.5 ਇੰਚ ਹੀ ਆਪਾਂ ਇੱਧਰਲੀ ਸਾਈਡ ਨੂੰ ਕਰਾਂਗੇ। ਜਿੰਨਾ ਨਾਪ ਛਾਤੀ ਦਾ ਵੱਧਦਾ ਘਟਦਾ, ਉਸੇ ਤਰ੍ਹਾਂ ਹੀ ਪਲੇਟਾਂ ਨੇ ਜਿਹੜੀਆਂ ਇਹ ਉੱਤੇ ਥੱਲੇ ਨੂੰ ਹੁੰਦੀਆਂ ਨੇ। ਜੇ ਘਟੂਗਾ ਛਾਤੀ ਦਾ ਨਾਪ ਤਾਂ ਇਹ ਪਲੇਟਾਂ ਨੇ ਜਿਹੜੀਆਂ ਤਾਹਾਂ ਨੂੰ ਹੋ ਜਾਣਗੀਆਂ, ਜੇ ਜ਼ਿਆਦਾ ਵਧੂਗਾ ਤਾਂ ਇਹ ਹੋਰ ਨੀਚੇ ਨੂੰ 1.5 ਇੰਚ ਤੱਕ ਹੋਰ ਨੀਚੇ ਹੋ ਜਾਣਗੀਆਂ। ਜਿਹੜੀ ਹੁਣ ਆਪਣੇ ਕੋਲ ਆਹ ਪਲੇਟ ਪਾਈ ਹੋਈ ਹੈ, ਇਹਦਾ ਆਪਾਂ ਨੇ ਸੈਂਟਰ ਕਰ ਲੈਣਾ, ਠੀਕ ਹੈ ਜੀ। ਇੱਥੇ ਤੇ ਆਪਾਂ ਨੇ ਇੱਥੇ ਇਹ ਪਲੇਟ ਆ ਜਿਹੜੀ ਪਾ ਦੇਣੀ ਆ, ਦੇਖ ਸਕਦੇ ਹੋ ਤੁਸੀਂ ਇਸ ਤਰ੍ਹਾਂ। ਇਹ ਪਲੇਟ ਹੁੰਦੀ ਹੈ ਜਿਹੜੀ ਆਪਾਂ ਨੇ ਹਮੇਸ਼ਾ ਇਹਦੇ ਸੈਂਟਰ ਦੇ ਵਿੱਚ ਹੀ ਪਾਉਣੀ ਹੁੰਦੀ ਹੈ, ਕਿਉਂਕਿ ਜਦੋਂ ਆਪਾਂ ਇੱਥੇ ਫਿਟਿੰਗ ਦਾ ਮਾਰਕ ਕਰਦੇ ਨਾ ਤਾਂ ਬਿਲਕੁਲ ਸਹੀ ਆਉਂਦਾਗਾ ਫਿਟਿੰਗ ਦਾ ਮਾਰਕ। ਜੇ ਆਪਾਂ ਇਹ ਪਲੇਟ ਉੱਪਰ ਪਾ ਦਾਂਗੇ ਤਾਂ ਛਾਤੀ ਹੈ ਜਿਹੜੀ ਕਸਣ ਲੱਗ ਜਾਵੇਗੀ, ਜੇ ਨੀਚੇ ਨੂੰ ਕਰਕੇ ਪਾਵਾਂਗੇ ਤਾਂ ਇੱਥੋਂ ਆਹ ਚੀਜ਼ ਤੋਂ ਆਪਣੀ ਫਿਟਿੰਗ ਨਹੀਂ ਬਣਨੀ, ਪੇਟ ਆ ਜਿਹੜਾ ਉਹ ਕਸਣ ਲੱਗ ਜਾਂਦਾ, ਠੀਕ ਹੈ ਜੀ। ਤੇ ਹੁਣ ਆਪਾਂ ਇੱਥੇ ਮਾਰਕ ਕਰਾਂਗੇ 20 ਇੰਚ ਤੇ, ਥੋੜਾ ਜਿਹਾ ਐਕਸਟਰਾ ਲਵਾਂਗੇ ਕਿਉਂਕਿ ਆਹ ਪਲੇਟ ਦੇ ਵਿੱਚ ਘਟੂਗਾ। 19 ਇੰਚ ਤੇ ਆਪਾਂ ਇੱਥੇ ਮਾਰਕ ਕਰਾਂਗੇ, ਥੋੜਾ ਜਿਹਾ ਐਕਸਟਰਾ ਹੋਰ ਲਵਾਂਗੇ ਕਿਉਂਕਿ ਆਹ ਪਲੇਟਾਂ ਦੇ ਵਿੱਚ ਵੀ ਘਟੂਗਾ। 15 ਇੰਚ ਤੇ ਆਪਾਂ ਸਾਈਡ ਸਿਲਾਈ ਦਾ ਮਾਰਕ ਕਰਾਂਗੇ, 21 ਇੰਚ ਹਿੱਪ ਹੋਊਗੀ, ਠੀਕ ਹੈ ਜੀ। ਇਸ ਤਰ੍ਹਾਂ ਮਾਰਕ ਨੂੰ ਮਾਰਕ ਦੇ ਨਾਲ ਮਿਲਾ ਦਾਂਗੇ। ਜੇ ਤੁਹਾਨੂੰ ਇਹ ਵੀਡੀਓ ਵਧੀਆ ਲੱਗੇ ਤਾਂ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰਿਓ। ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਜੇ ਸ਼ਰਟ ਦੀ ਕਟਿੰਗ ਤੁਸੀਂ ਦੇਖਣਾ ਚਾਹੁੰਦੇ ਹੋ ਤੇ ਸਲੀਵਸ ਦੀ ਕਟਿੰਗ ਦੇਖਣਾ ਚਾਹੁੰਦੇ ਹੋ, ਚੈਨਲ ਉੱਪਰ ਵੀਡੀਓ ਅਪਲੋਡ ਕੀਤੀ ਹੋਈ ਹੈ, ਤੁਸੀਂ ਉਹ ਦੇਖ ਲਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ, ਉਦੋਂ ਤੱਕ ਬਾਏ ਬਾਏ।